ਇੱਥੋਂ ਦਿੱਤੇ ਸੀ ਕੋਠਿਆਂ ਵਾਲੇ ਦੇ 12 ਮਿੰਟ। ਅੱਛਾ। ਤੇ ਜਿਹੜਾ ਭੱਜਣ ਵਾਲਾ ਸੀ ਪਹਿਲਾਂ ਜਾ ਵੜਦਾ, ਉਹ ਪਹਿਲਾਂ ਵੱਢ ਲੈਂਦਾ। ਤੇ ਇੱਥੇ ਕਬਰਾਂ ਵਾਲੇ ਖੇਤ ਦੇ ਦਿੱਤੇ ਸੀਗੇ 4 ਮਿੰਟ। ਅੱਛਾ। ਸਾਡਾ ਭਾਈ ਇੱਕ ਤਾਂ ਇੱਥੇ ਖੜ੍ਹ ਗਿਆ। ਹਾਂ। ਤੇ ਇੱਕ ਖੜ੍ਹ ਗਿਆ ਗਾਂਹ ਜਾ ਕੇ। ਅਸੀਂ ਤਾਂ ਛੋਟੇ ਛੋਟੇ ਸੀਗੇ ਤੇ ਜਦੋਂ ਜਰਨੈਲ ਨੇ ਘੜੀ ਵੇਖ ਕੇ ਤੇ ਐਂ ਚੱਕਿਆ ਮੁੱਕਾ 4 ਮਿੰਟਾਂ ਪਿੱਛੇ ਸਿਰਫ਼। ਅੱਛਾ। ਹੇਰਾ ਫੇਰੀ ਕਰੀ, 4 ਮਿੰਟ ਕਿੰਨੇ ਕੁ ਹੁੰਦੇ ਆ? ਹਾਂ। ਇਹਨੇ ਮੁੱਕਾ ਚੱਕਿਆ ਤੇ ਗਾਂਹ ਆਪਣਾ ਦੂਜਾ, ਤੇ ਜਦੋਂ ਗਾਂਹ ਵਾਲੇ ਨੂੰ ਪਤਾ ਲੱਗਿਆ, ਸੀਤਾ ਗਾਂਹ ਨੂੰ ਭੱਜ ਲਿਆ ਤੇ ਪਾਣੀ ਵਾਲਿਆਂ ਨੇ ਪਾਣੀ ਵੱਢ ਲਿਆ, ਮੱਠਿਆਂ ਮਗਰੋਂ ਵੱਢਿਆ ਸੀ। ਅੱਛਾ। ਆਹਦੇ ਐਡੀ ਛੇਤੀ ਹੋ ਹੀ ਨਹੀਂ ਸਕਦਾ ਵੀ ਬੰਦਾ ਕਿਹੜਾ ਸੀ ਤੁਹਾਡਾ ਘੜੀ ਵੇਖਣ ਆਇਆ। ਅੱਗੇ ਘੜੀ ਵੇਖ ਕੇ ਗਿਆ ਜਰਨੈਲ ਆ, ਤੇ ਗਾਂਹ ਕਿਹੜਾ ਸੀਗਾ, ਗਾਂਹ ਸਾਰੇ ਦੱਸ ਤੇ ਉਹਨਾਂ ਨੇ। ਫੇਰ ਤਾਂ ਤੇ ਹੇਰਾ ਫੇਰੀ ਨਾਲ 4 ਮਿੰਟ ਲੈ ਗਏ ਵੱਢ ਕੇ।
ਨਹੀਂ, ਇਹ ਪਹਿਲਾਂ ਘੜੀ ਸਾਰੇ ਪਿੰਡ 'ਚ ਇੱਕ ਹੀ ਹੁੰਦੀ ਸੀ?
ਇੱਕੋ ਹੀ ਹੁੰਦੀ ਸੀ, ਇੱਥੇ ਹੁੰਦੀ ਸੀ ਆਪਣਾ ਥਾਈ 'ਚ ਟੰਗੀ ਵੀ।
ਅੱਛਾ, ਇੱਥੋਂ ਟਾਈਮ ਵੇਖ ਕੇ ਜਾਂਦੇ ਸੀ?
ਇੱਥੋਂ ਭੱਜਦੇ, ਜ਼ਿਆਦੇ ਭੱਜਣ ਵਾਲਾ ਤਾਂ ਆਪਣਾ ਦੂਜਾ ਬਣਾ ਲੈਂਦਾ ਸੀ, ਛੇਈ ਜਾ ਵੜਦਾ 2-4 ਮਿੰਟ। ਅੱਛਾ। ਤਰਲੇ ਮਾਰਦੇ ਸੀਗੇ ਕਿਹੜੇ ਆਪਣਾ।
ਅੱਛਾ, ਇੱਥੋਂ ਪੁਰਾਣੀ ਧਰਮਸ਼ਾਲਾ ਚੋਂ ਟਾਈਮ ਦੇਖ ਕੇ?
ਟਾਈਮ ਵੇਖ ਕੇ 12 ਮਿੰਟ ਕੋਠਿਆਂ ਵਾਲੇ ਦੇ ਦਿੱਤੇ ਸੀ ਵੀ ਕਿੱਥੇ ਆ ਉਹ ਉੱਥੇ ਲਾਲ ਬਾਈ ਵਾਲਾ ਬਾਹਣ ਹੱਦ ਆ। ਹਾਂ। ਉੱਥੋਂ ਤਾਈਂ 12 ਮਿੰਟਾਂ 'ਚ ਪਹਿਲਾਂ ਜਦੋਂ ਮਿੰਟ ਵੀ ਜਾ ਵੜਿਆ ਤਾਂ ਭੱਜਣ ਵਾਲੇ ਬਾਹਲੇ। ਹਾਂ। ਆਹ ਮਾੜਾ ਸੀਗਾ, ਮਾੜੇ ਨੇ ਦੋ ਬੋਲ ਮਾਰੇ ਉੱਥੋਂ। ਅੱਛਾ। ਦੋਨੇ ਪਿੰਡ 'ਚ ਸੁਣਾ ਤੇ ਉਹ ਆਹਦੇ ਸਾਨੂੰ ਪਤਾ ਲੱਗਿਆ ਵੀ ਤੁਹਾਡਾ ਟਾਈਮ ਹੋ ਗਿਆ, ਤੁਸੀਂ ਪਾਣੀ ਵੱਢਦੇ ਕਿਉਂ ਨਹੀਂ ਓਏ? ਮਾੜਾ ਬਗਾਰੀ ਸੀ ਜਿਹੜਾ। ਇਹ ਦੱਸਦਾ ਹੁੰਦਾ ਸੀ, ਅੱਖੀਂ ਗੱਲਾਂ ਸੁਣੀਆਂ ਇਹਦੀਆਂ।
ਇਹ ਟਾਈਮ ਇਹ ਦੱਸਦਾ ਹੁੰਦਾ ਸੀ?
ਨਹੀਂ, ਨਹੀਂ, ਉੱਥੋਂ ਖੇਤੋਂ ਦੱਸਿਆ ਉਸਨੇ। ਅੱਛਾ। ਵੀ ਸਾਡੇ ਤਾਂ ਪਾਣੀ ਲੱਗ ਗਿਆ ਤੇ ਤੁਸੀਂ ਵੱਢਦੇ ਕਿਉਂ ਨਹੀਂ ਗਏ ਆ ਕੇ, ਤੇ ਘਰੇ ਸੁੱਤੇ ਪਏ।
ਠੀਕ ਆ।
ਇਹ ਮਾੜਾ ਬਗਾਰੀ ਦੱਸਦਾ ਹੁੰਦਾ ਗੱਲਾਂ, ਇਹ ਪੁਰਾਣੇ ਬਜ਼ੁਰਗ ਨਾ ਕਈ ਵਾਰੀ ਦੱਸ ਦਿੰਦੇ।
ਇਹ ਖੇਤੋਂ ਬੋਲ ਮਾਰੇ ਉਹਨੇ?
ਖੇਤੋਂ ਦੋ ਬੋਲ ਮਾਰੇ ਆ ਤੇ ਦੋਨੇ ਸਾਨੂੰ ਉਵੇਂ ਜ਼ਿਕਰ ਸੁਣੇ।
ਇੱਥੇ ਧਰਮਸ਼ਾਲਾ 'ਚ?
ਹਾਂ, ਧਰਮਸ਼ਾਲਾ 'ਚ ਸੁਣੇ ਬਈ ਜਦੋਂ ਉਹਨੇ ਆਖਿਆ ਵੀ ਸਾਡੇ ਪਾਣੀ ਲੱਗ ਗਿਆ ਤੇ ਪਾਣੀ ਆਪਦਾ ਵੱਢ ਲਓ ਤੇ ਤੁਸੀਂ ਆਏ ਕਿਉਂ ਨਹੀਂ ਗਏ?
ਤੇ ਨਹੀਂ, ਉੱਥੇ ਕਿਸੇ ਬੰਦੇ ਦੀ ਡਿਊਟੀ ਹੁੰਦੀ ਸੀ?
ਇੱਥੇ ਘੜੀ ਵੇਖਣ ਤੇ ਡਿਊਟੀ ਹੁੰਦੀ ਸੀਗੀ ਤੇ ਉਹ ਦੱਸਦੇ ਸੀ, ਕਿਉਂ ਫਿਰ ਜਿਹੜਾ ਠੱਗ ਹੁੰਦਾ ਤੇ ਬੰਦੇ ਖਲਿਆਰ ਲੈਂਦਾ ਸੀ ਸੰਨ੍ਹ 'ਚ ਤੇ ਐਂ ਪਾਣੀ ਵੱਢ ਲੈਂਦੇ, ਫਿਰ ਉਹਨੂੰ ਪੁੱਛਦੇ ਵੀ ਕਿੱਥੋਂ ਕਿਹੜਾ ਬੰਦਾ ਸੀ ਜੋ ਘੜੀ ਵੇਖ ਕੇ ਗਿਆ ਕਿ ਫਲਾਨਾ ਬੰਦਾ, ਤੇ ਪਾਣੀ ਤਾਂ ਅਗਾਂਹ ਫਲਾਨੇ ਬੰਦੇ ਨੇ ਵੱਢਿਆ। ਫਿਰ ਉਦੋਂ ਕਲੇਸ਼ ਬਾਹਲੇ ਪੈਂਦੇ ਸੀ ਸਗੋਂ ਹੋਈ ਕਿ ਨਹੀਂ?
ਨਹੀਂ, ਇਹ ਤਰ੍ਹਾਂ ਸਰਕਾਰੀ ਬੰਦਾ ਹੁੰਦਾ ਸੀ ਉਹ?
ਉਹ ਹਾਂ, ਪਿੰਡ ਦਾ ਮੋਹਤਬਰ ਰੱਖਿਆ ਹੋਇਆ ਸੀ, ਮੋਹਤਬਰ ਬੰਦਾ।
ਟਾਈਮ ਦੱਸਣ ਤੇ?
ਟਾਈਮ ਦੱਸਣ 'ਚ ਬਈ ਫਲਾਨਾ ਬੰਦਾ ਘੜੀ ਵੇਖਦਾ, ਪਿੰਡ ਦੀ ਵਾਰੀ ਬੰਨ੍ਹੀ ਸੀਗੀ ਵੀ ਅੱਜ ਭਾਈ ਤੇਰੀ ਵਾਰੀ ਹੈ, ਸਵੇਰੇ ਪਰਸੋਂ, ਐਂ ਜਿਵੇਂ ਆਪਣੇ ਪਹਿਰਾ ਲਾਉਂਦੇ ਆ।
ਠੀਕ ਆ।
ਐਂ ਪਹਿਰਾ ਲਾਉਣ ਵਾਲਿਆਂ ਦੀ ਵਾਰੀ ਸੀਗੀ ਬਈ ਫਲਾਨੇ ਦਿਨ ਭਾਈ ਤੂੰ ਟਾਈਮ ਦੱਸਣਾ, ਤੂੰ ਰਹੀਂ ਘਰੇ।
ਠੀਕ ਆ, ਠੀਕ ਆ।
ਐਂ ਕਰਕੇ।
ਠੀਕ।
ਹਾਂ, ਹਾਂ।
ਠੀਕ ਆ।
ਹੁਣ ਤਾਂ ਅੱਠ ਰੋਜ਼ੀ ਵਾਰੀ ਵੱਜ ਗਈ, ਹੁਣ ਤਾਂ ਜਾਣਦਾ ਹੀ ਨਹੀਂ ਕੋਈ।
ਹੁਣ ਤਾਂ ਪਾਣੀ ਦੀ ਪਰਵਾਹ ਹੀ ਕੋਈ ਨਹੀਂ।
ਕੋਈ ਪਰਵਾਹ ਨਹੀਂ।
ਬਹੁਤ ਫਰਕ ਪਿਆ।
ਘਰ ਦੇ ਮੋਘੇ ਬਣੇ ਪਏ ਆ, ਚਾਰ ਚਾਰ ਪੰਜ ਪੰਜ ਬਣੇ ਪਏ ਆ। ਠੀਕ ਹੈ।
ਚਲੋ ਠੀਕ ਆ ਚਾਚਾ ਜੀ।